ਪਹਿਲੇ ਇੰਡੀਪੈਂਡੈਂਟ ਨੌਕਰੀ ਕਿਹਦੀ ਹੋ ਸਕਦੀ ਹੈ?
ਅਸੰਖ ਮਲੇਛ ਮਲ ਭਖ ਖਾਹਿ। ਅਸੰਖ ਨਿੰਦਕ ਸਿਰਿ ਕਰਹਿ ਭਾਰੁ।
ਅਸੰਖ ਨਿੰਦਕ, ਨਿੰਦਕ ਨੇ ਬਹੁਤ ਸਾਰੇ। ਨਿੰਦਕ ਹੁੰਦਾ ਸੱਚ ਦਾ ਵਿਰੋਧ ਕਰਨ ਵਾਲੇ, ਸੱਚ ਨੂੰ ਤੋੜ ਮਰੋੜ ਕੇ ਪੇਸ਼ ਕਰਨ ਵਾਲੇ, ਸੱਚ 'ਚ ਨੁਕਸ ਕੱਢਣ ਵਾਲੇ। ਨਿੰਦ ਹੁੰਦਾ ਅਸਲ 'ਚ ਨੁਕਸ ਕੱਢਣਾ। ਜਿਹਦੇ 'ਚ ਨੁਕਸ ਨਾ ਹੋਵੇ ਉਹਦੇ ਵਿੱਚ ਨੁਕਸ ਸਾਬਤ ਕਰਨਾ ਨਿੰਦਿਆ। ਨੁਕਸ ਹੈ ਨਹੀਂ ਹੈ ਉਹਦੇ ਕਮਜ਼ੋਰ, ਉਹਦੀ ਕੋਈ ਕਿਸੇ ਮਾੜੀ ਜਿਹੀ ਗੱਲ ਨੂੰ, ਕਮੀ ਨੂੰ ਵਧਾ ਚੜਾ ਕੇ ਕਰਨਾ ਇਹ ਨਿੰਦਿਆ। ਟੂ the point ਕਹਿਣਾ ਨਿੰਦਿਆ ਨਹੀਂ। ਜਿੰਨੀ ਉਹ 'ਚ ਕਮੀ ਹੈ ਕਮੀ, ਜਿੰਨਾ ਉਹਦਾ ਗੁਣ ਹੈ ਗੁਣ, ਜਿੰਨਾ ਉਹਦਾ ਔਗਣ ਹੈ ਔਗਣ, ਉਹ ਠੀਕ ਠੀਕ ਦੱਸਣਾ ਨਿੰਦਿਆ ਨਹੀਂ। ਔਗਣਾਂ ਨੂੰ ਛੁਪਾਉਣਾ ਤੇ ਗੁਣਾਂ ਨੂੰ ਛੁਪਾਉਣਾ, ਔਗਣਾਂ ਨੂੰ ਵਧਾ ਕੇ ਦੱਸਣਾ ਨਿੰਦਿਆ। ਗੁਰਬਾਣੀ ਨੇ ਇਦਾਂ ਨਹੀਂ ਕੀਤਾ, ਇਸ ਇਦਾਂ ਕਰਨ ਤੋਂ ਰੋਕਿਆ, ਸਮਾਂ ਰੋਕਿਆ। ਉਹ ਜਿਹੜੀ ਹੈ ਨਾ ਜਿਹਦੇ ਕਹਿੰਦੇ ਇਸਤਰੀ ਬਰਾਬਰ ਹੈ, ਅਸਲ 'ਚ ਉੱਥੇ ਵੀ ਇਹੀ ਵਰਤਿਆ ਹੋਇਆ। ਉੱਥੇ ਇਹ ਕਹੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾ।
ਜਿਤ ਜੰਮੈ।
ਇਹ ਪੱਖ ਤੁਸੀਂ ਕਿਉਂ ਛੱਡ ਗਏ ਕਿ ਸਾਰੇ ਭਗਤ ਰਾਜਾ ਭਗਤਾਂ ਨੂੰ ਮੰਨਿਆ, ਦੂਜਿਆਂ ਨੂੰ ਰਾਜੇ ਨਹੀਂ ਮੰਨਿਆ ਹੋਇਆ ਗੁਰਬਾਣੀ ਨੂੰ। ਰਾਜਾ ਦਾ ਅਰਥ ਸੰਸਾਰੀ ਰਾਜੇ ਨਹੀਂ ਹਨ, ਸੰਸਾਰੀ ਰਾਜੇ ਨੂੰ ਗੁਰਬਾਣੀ ਰਾਜਾ ਮੰਨਦੀ ਨਹੀਂ। ਇਹ ਅਰਥ ਰਾਜਿਆਂ ਦਾ ਕਰਦੇ ਨੇ। ਰਾਜੇ ਤਾਂ ਨੀਚ ਹੁੰਦੇ ਨੇ, ਰਾਜੇ ਤਾਂ ਸੀਂਹ ਨੇ, ਮੁਕੱਦਮ ਕੁੱਤੇ ਨੇ। ਇਹ ਤਾਂ ਪੈਦਾ ਕਰਕੇ ਉਹਨੇ ਗਲਤੀ ਕੀਤੀ ਹੈ, ਇਹ ਪੈਦਾ ਕਰਕੇ ਕੋਈ ਅਹਿਸਾਨ ਨਹੀਂ ਕੀਤਾ ਕਿਸੇ ਤੇ, ਉਹਨੇ ਲੋਕਾਂ ਤੇ ਜ਼ੁਲਮ ਕੀਤਾ ਹੈ। ਤੂੰ ਪੈਦਾ ਕਰਤਾ ਜ਼ਾਲਮ ਇੱਕ, ਉਹਦੇ 'ਚ ਕ੍ਰੈਡਿਟ ਨਹੀਂ ਉਹਨੂੰ ਮਿਲ ਸਕਦਾ, ਕ੍ਰੈਡਿਟ ਮਿਲੂ ਭਗਤ ਦਾ। ਜੋ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸੋ ਲੈਣ ਮਿਲਾਏ। ਇਹ ਜਿਹੇ ਵੀ ਤਾਂ ਇਸਤਰੀ ਵੀ ਪੈਦਾ ਕੀਤੇ ਨੇ। ਗੱਲ ਸਿਰਫ ਇਹਦੇ ਭਗਤਾਂ ਦੀ ਹੈ, ਦੂਏ ਰਾਜਿਆਂ ਦੀ ਗੱਲ ਨਹੀਂ ਹੈ। ਦੂਏ ਰਾਜਿਆਂ ਨੂੰ ਰਾਜਾ ਮੰਨਦੀ ਨਹੀਂ ਬਾਣੀ। ਕੋਈ ਹਰ ਸਮਾਨ ਨਹੀਂ ਰਾਜਾ, ਜਦ ਇੱਕ ਵਾਰ ਕਹਿਤਾ ਇਹ ਲਾਗੂ ਹੀ ਰਹੂ, ਹਰ ਜਗ੍ਹਾ ਹੀ ਇਹ ਲਾਗੂ ਰਹੂ ਗੱਲ। ਪਰ ਸੰਸਾਰੀ ਆਦਮੀ ਕਿਉਂਕਿ ਸੰਸਾਰੀ ਬੋਲੀ ਜਾਣਦੇ ਨੇ, ਉਹਨਾਂ ਦੇ ਦਿਮਾਗ 'ਚ ਬਾਹਰਲੇ ਰਾਜੇ ਰਾਜੇ ਫਸੇ ਹੋਏ ਨੇ, ਉਹ ਨਿਕਲਦੇ ਹੀ ਨਹੀਂ ਉਹਨਾਂ ਦੇ ਦਿਮਾਗ 'ਚੋਂ। ਇਹ ਭਗਤ ਕਿਹਨੇ ਪੈਦਾ ਕੀਤੇ ਨੇ, ਇਹ ਅਵਤਾਰ ਕਿਹਨੇ ਪੈਦਾ ਕੀਤੇ ਨੇ? ਇਹ ਪੱਖ ਤੁਸੀਂ ਇਹਦਾ ਕਿਉਂ ਲੁਕੋਇਆ ਇਸਤਰੀ ਦਾ? ਇਹ ਵੀ ਦੱਸਦੇ, ਉਹ ਵੀ ਦੱਸਦੇ। ਇਹ ਗਲਤੀਆਂ ਨੇ ਬਹੁਤ ਜ਼ਿਆਦਾ ਨੇ, ਮੰਨਦੇ ਹਾਂ, ਪਰ ਆਹ ਪੱਖ ਕਿਉਂ ਸਿਰਫ ਮੰਦਾ ਹੀ ਮੰਦਾ ਕਿਉਂ ਕਹਿੰਦੇ ਹੋ?
ਗੱਲ ਇੰਨੀ ਹੋ ਕਹੀ ਹੋਈ ਹੈ, ਇਹਦਾ ਅਰਥ ਇਹ ਨਹੀਂ ਬਰਾਬਰ ਹੈ। ਉਹ ਜਿਹੜੇ ਇੱਕ ਤਰਫਾ ਵਿਦਵਾਨ, ਇੱਕ ਤਰਫਾ ਇੱਕ ਪਾਸੜੇ ਲਿਖੀ ਜਾਂਦੇ ਹੁੰਦੇ ਨੇ, ਜਾਂ ਤਾਂ ਵਿਦਵਾਨ ਲਿਖਦੇ ਨਹੀਂ, ਲਿਖਦੇ ਨੇ ਇੱਕ ਪਾਸੜੇ ਲਿਖੀ। ਜੇ ਤਾਂ ਸਿਫਤ ਕਰਨਾ ਕੋਲ ਉਹਦੀ ਸਿਫਤ ਤੇ ਕਰਨੀ, ਉਹਦਾ ਨੁਕਸ ਦੱਸਣਾ ਹੀ ਨਹੀਂ। ਜਿਵੇਂ ਸਾਡੇ ਕਰਦੇ ਨੇ ਢਾਡੀ, ਹੁਣ ਤੇ ਹੀ ਕਰਦੇ ਰਹੇ ਨੇ। ਢਾਡੀ ਕੀ ਕਰਦੇ ਰਹੇ ਨੇ? ਇਹੀ ਕੁਝ ਕਰਦੇ ਰਹੇ ਨੇ। ਗੁਰਮਤਿ ਅਨੁਸਾਰ ਨਹੀਂ ਇਹਨਾਂ ਨੇ ਲਿਖਿਆ ਹੈ, ਗੁਰਮਤਿ ਅਨੁਸਾਰ ਨਹੀਂ ਪ੍ਰਚਾਰਿਆ, ਨਾ ਇਹਨਾਂ ਨੂੰ ਪ੍ਰਚਾਰਨਾ ਆਉਂਦਾ। ਦਸਮ ਗ੍ਰੰਥ ਜੋ ਲਿਖਿਆ ਸੀ ਉਹ ਗਾਹਾਂ ਨੂੰ ਤੁਹਾਨੂੰ ਦੱਸਿਆ ਸੀ ਵੀ ਜੇ ਤੁਸੀਂ ਸਾਕੇ ਲਿਖਣੇ ਨੇ, ਜੰਗਾਂ ਲਿਖੀਆਂ ਸੀ ਉਹਨਾਂ ਨੇ ਆਪਣੀ ਭੰਗਾਣੀ ਦੀ। ਉਹ ਐਦੋਂ ਐਸ ਪੈਂਤਰੇ 'ਚ ਜਾ ਕੇ ਪ੍ਰਚਾਰ ਕਰੀਦਾ ਹੁੰਦਾ, ਐਦੋਂ ਗਾਹਾਂ ਨਹੀਂ ਜਾਈਦਾ। ਲੋਕ ਗਾਹਾਂ ਜਾਂਦੇ ਸੀ। ਆ ਲਿਖਿਆ ਹੈ ਨਾ, ਸੋ ਕਿਉ ਮੰਦਾ ਆਖੀਐ। ਨਹੀਂ, ਇਹ ਇੱਥੇ ਖੜੇ ਢਾਡੀ ਰਹਿ ਕੇ ਗੁਰਮਤਿ ਨਾਲ ਤਾਂ ਕੋਈ ਜੁੜੇ ਹੀ ਨਹੀਂ, ਅੰਨੇ ਹੋ ਕੇ ਪ੍ਰਚਾਰ ਐਕਸਾਈਟ ਕਰਦੇ ਰਹੇ ਨੇ ਲੋਕਾਂ ਨੂੰ, ਐਕਸਾਈਟ ਗਲਤ ਮਰਵਾਉਣ ਵਾਸਤੇ। ਗਿਆਨ ਨਹੀਂ ਕਿਸੇ ਕੋਲ ਹੈ ਨਾ ਦਿੱਤਾ। ਐਕਸਾਈਟ ਕਰਕੇ ਜਦੋਂ ਲੋੜ ਪੈਣੀ ਹੈ ਨਾ ਸਿਆਸਤਦਾਨਾਂ ਨੇ ਮਰਵਾ ਦੇਣੇ ਨੇ, ਪਿੱਛੋਂ ਆਪ ਸੁਲ੍ਹਾ ਕਰ ਲੈਣੀ। ਕਿਉਂ ਰਾਜ ਵਾਸਤੇ ਚਲੇ ਗਏ ਨਾ, ਸਿਆਸਤ ਵਰਤਦੇ ਰਹੇ ਨੇ ਸਿੱਖਾਂ ਨੂੰ। ਇਹਨਾਂ ਨੂੰ ਇਸਤੇਮਾਲ ਕਰ ਲਓ, ਮਰਵਾ ਲਓ, ਐਕਸਾਈਟ ਕਰਕੇ ਬੇਵਕੂਫ ਬਣਾ ਕੇ ਰੱਖੋ, ਆਪ ਬੰਦ ਕਮਰੇ 'ਚ ਮੀਟਿੰਗਾਂ ਕਰ ਲਓ। ਜਾਂ ਰਾਜ ਮਿਲੇ ਕਹਿ ਦੋ ਹੁਣ ਠੀਕ ਹੈ, ਠੀਕ ਹੈ, ਹੁਣ ਚੁੱਪ ਕਰ ਲਓ, ਹੁਣ ਗੜੇ ਮੁਰਦੇ ਨਾ ਉਠਾਲੋ ਉਖਾੜੋ, ਫਿਰ ਇਹ ਕਹਿ ਦੋ। ਇਹ ਸਭ ਬਲੈਕਮੇਲ ਕੀਤਾ ਨਾ। ਇਹਦਾ ਹਿਸਾਬ ਦੇਣਾ ਪੈਣਾ, ਹੋਰ ਕੀ ਕਰਨਾ ਪੈਣਾ? ਇਹ ਹਿਸਾਬ ਦੇਣਾ ਪੈਣਾ। ਆਉਣ ਵਾਲੀ ਸੰਗਤ, ਆਉਣ ਵਾਲੇ ਜਿਹੜੇ ਜਾਗਰੂਕ ਹੋਣਗੇ, ਇਹਨਾਂ ਦੇ ਖਾਨਦਾਨਾਂ ਨੂੰ ਕਹਿਣਗੇ ਵੀ ਇਹਨਾਂ ਤੇ ਬਚ ਕੇ ਰਹੋ ਲੋਕਾਂ ਤੇ। ਜਿਵੇਂ ਧੀਰ ਮਲੀਏ ਨੂੰ ਹੁਣ ਤੇ ਖਾਲਸੇ ਨੂੰ ਕਿਹਾ ਧੀਰ ਮਲੀਆਂ ਨੂੰ ਇਤਬਾਰ ਨਹੀਂ ਕਰਨਾ, ਰਾਮ ਰਈਆਂ ਨਾਲ ਤੁਸੀਂ ਨਹੀਂ ਕਰਨਾ ਮੇਲ। ਇਹ ਰਾਮ ਰਈਆ ਔਰ ਧੀਰ ਮਲੀਏ ਨੇ ਸਾਰੇ, ਕਿਉਂ ਸਿੱਖਾਂ ਜਾ ਵੜੇ। ਉਹ ਰਾਮ ਰਈਆ ਧੀਰ ਮਲੀਏ ਵੀ ਤਾਂ ਹੁਣ ਸਿੱਖ ਨੇ, ਕਿੱਥੇ ਨੇ ਉਹ? ਸਾਡੇ ਵਿੱਚੇ ਨੇ। ਤੁਸੀਂ ਉਹਨਾਂ ਤੋਂ ਸਿੱਖੀ ਦੀ ਆਸ ਕਿਵੇਂ ਕਰੋਗੇ? ਇਹ ਰਾਮ ਰਈਏ ਧੀਰ ਮਲੀਆਂ ਚ ਆਈ ਹੋਈ ਆ ਪਨੀਰੀ, ਉਹ ਬਾਕੀ ਦੂਏ ਸੀ। ਸਾਰਾ ਮੁਲਕ ਸੀ, ਚਮਕੌਰ ਸਾਹਿਬ ਘੇਰਾ ਪਾਇਆ ਹੋਇਆ, ਫੌਜ ਨਹੀਂ ਸੀ ਇੰਨੀ। ਮੁਲਕੀਆ ਲਿਖਿਆ ਹੋਇਆ ਇਤਿਹਾਸ 'ਚ ਦੇਖ ਲਓ। ਪਬਲਿਕ ਮੁਲਕ ਦਾ ਮਤਲਬ ਪਬਲਿਕ ਪਿੰਡਾਂ ਦੇ। ਅੱਜ ਸਿੱਖ ਨੇ, ਕੱਲ ਉਹਨਾਂ ਦੇ ਬਜ਼ੁਰਗ ਜਿਹੜੇ ਘੇਰਾ ਪਾਈ ਖੜੇ ਸੀ, ਡਰਦੇ ਸਰਕਾਰ ਤੋਂ, ਚਾਹੇ ਡਰਦੇ ਕਹਿ ਲਓ, ਪਰ ਘੇਰਾ ਤਾਂ ਗੁਰੂ ਨੂੰ ਪਾਇਆ ਹੋਇਆ ਸੀ। ਗਣੇਸ਼ ਗਏ, ਉਹਨੇ ਘੋੜੀ ਨਹੀਂ ਦਿੱਤੀ ਨੰਬਰਦਾਰ ਨੇ। ਅੱਜ ਸਿੱਖ ਨੇ ਸਾਰੇ।
ਇਹੋ ਜਿਹੇ ਸਿੱਖ ਗੁਰੂ ਦੇ ਸਿੱਖ ਨਹੀਂ ਹੁੰਦੇ। ਕਹਿੰਦੇ ਇਹੋ ਜਿਹੇ ਨਹੀਂ ਮੈਨੂੰ ਚਾਹੀਦੇ ਲੜਨ ਵਾਲੇ। ਅੱਜ ਸਾਰੇ ਸਿੱਖ ਨੇ ਤਾਂ ਉਹ ਆਪਣੀ ਗੱਦਾਰੀ ਕਰਨਗੇ। ਉਹ ਕਿਲ੍ਹਾ ਰਾਏਪੁਰ ਵਾਲਿਆਂ ਨੇ ਚੌਧਰੀਆਂ ਕੋਲ ਭੇਜੇ ਸੀ ਦਲਾਇਆ ਗੁਰਦੁਆਰੇ ਨਾ ਉੱਥੋਂ, ਹਾਂ ਦਲਾਇਆ ਗੁਰਦੁਆਰਾ ਜਿਹੜਾ ਹੈਗਾ ਹੁਣ ਬਣਾਇਆ ਹੋਇਆ ਜੰਡ ਸਾਹਿਬ ਨਾ ਖਨੀ ਫਲਾਹੀ ਸਾਹਿਬ ਗੁਰਦੁਆਰਾ, ਉੱਥੋਂ ਜਵਾਬ ਦੇ ਦਿੱਤਾ। ਕੋਟ ਕਪੂਰੇ ਨੇ ਉਹ ਤੇ ਜਵਾਬ ਦੇ ਦਿੱਤਾ ਕੋਰਟ ਤੋਂ, ਨਹੀਂ ਦੇਣਾ ਮੈਂ, ਫਾਂਸੀ ਚੜ੍ਹਨਾ ਮੈਂ। ਕੌਣ ਸਿੱਖ ਸੀ? ਹੁਣ ਤਾਂ ਅਕਾਲੀਆਂ ਦਾ ਰੌਲਾ ਪਾਇਆ ਹੋਇਆ, ਜਿਹੜੇ ਆਪ ਰਾਮ ਰਹੀਏ ਧੀਰ ਮੱਲੀਏ ਨੇ, ਇਹਨਾਂ ਦਾ ਰੌਲਾ ਪਾਇਆ ਹੋਇਆ। ਸਿੱਖ ਨੇ ਸਾਰੇ ਸਿੱਖ, ਕਿਹੜਾ ਸਿੱਖ ਹੈ ਇੱਥੇ? ਸਿੱਖ ਲੱਗੂਗਾ ਕਸੌਟੀ ਤੇ ਪਤਾ ਲੱਗ ਜੂ ਸਿੱਖੀ ਕੀ ਹੁੰਦੀ ਹੈ। ਕਸੌਟੀ ਤੇ ਲੱਗੂ ਸਿੱਖ ਹੈ, ਜਿਹੜਾ ਖੋਟਾ ਹੈ ਨਹੀਂ ਸਿੱਖ। ਐ ਜਿਹੇ ਸਿੱਖਾਂ ਦੀ ਲੋੜ ਨਹੀਂ ਹੈ ਗੁਰੂ ਨੂੰ। ਗੁਰੂ ਨੂੰ ਖਰੇ ਦੀ ਲੋੜ ਹੈ, ਖੋਟੇ ਦੀ ਕੋਈ ਲੋੜ ਨਹੀਂ। ਨਹੀਂ ਤੁਸੀਂ ਕਸੌਟੀ ਤੇ ਲੱਗ ਸਕਦੇ, ਮੰਨੋ ਵੀ ਅਸੀਂ ਘਟੀਆ ਸਿੱਖ ਐਂ ਤਾਂ ਕਹੋ ਨਹੀਂ ਤਾਂ ਇੱਕ ਦੂਜੇ ਦੇ ਗਲ ਪੈਂਦੇ ਨੇ, ਤੂੰ ਮੇਰੇ ਨਾਲੋਂ ਜ਼ਿਆਦਾ ਸਿੱਖ ਹੈ। ਆਪਣੇ ਆਪ ਨੂੰ ਤੋਲੋ ਤੁਸੀਂ, ਦੂਏ ਤੇ ਕੀ ਲੈਣਾ, ਦੂਆ ਸਿੱਖ ਹੈ ਕਿ ਨਹੀਂ ਸਿੱਖ। ਤੁਸੀਂ ਦੂਏ ਤੇ ਲੈਣਾ ਕੀ, ਅਸੀਂ ਦੂਏ ਤੇ, ਦੂਆ ਸਿੱਖ ਨਹੀਂ। ਆਪਣੇ ਆਪ ਨੂੰ ਤੋਲੋ। ਲੀਡਰ ਬਣਨ ਨੂੰ ਹਰੇਕ ਤਿਆਰ ਹੈ ਸਿੱਖਾਂ ਦਾ। ਸਿੱਖੀ ਤੁਹਾਡੇ ਕੋਲ ਨਹੀਂ, ਤੁਸੀਂ ਸਿੱਖੀ ਦਾ ਨਾਮ ਛੱਡ ਕੇ ਹੋਰ ਕੋਈ ਰੱਖ ਲਓ ਲੀਡਰਸ਼ਿਪ ਦੀ, ਬਾਕੀ ਹੈ ਹੀ ਉਹ। ਵਰਲਡ 'ਚ ਸਿੱਖੀ ਬਦਨਾਮ ਹੁੰਦੀ ਹੈ, ਗੁਰੂ ਦਾ ਨਾਮ ਬਦਨਾਮ ਹੁੰਦਾ। ਗੁਰੂ ਨਾਲ ਜੁੜੀ ਹੋਈ ਹੈ ਸਿੱਖੀ, ਬਾਣੀ ਨਾਲ ਜੁੜੀ ਹੋਈ ਹੈ ਸਿੱਖੀ, ਇਹਨੂੰ ਅੱਡ ਰਹਿਣ ਦਿਓ। ਇਹਨੂੰ ਰਾਜ ਨਾਲ ਲੜਨਾ ਤੁਸੀਂ ਲੜੀ ਜਾਓ, ਤੁਹਾਨੂੰ ਕੋਈ ਹਟਾਉਂਦਾ? ਲੋਕ ਵੀ ਲੜਦੇ ਹੀ ਨੇ, ਸਾਰੇ ਹਿੰਦੂ ਲੜਦੇ ਹੀ ਨੇ। ਉਹ ਕਹਾਂ ਉੱਥੇ ਲਿਆ ਕੇ ਮੂਰਤੀ ਰੱਖਦੇ ਨੇ ਜਾਂ ਠਾਕਰ ਰੱਖਦੇ ਨੇ, ਸਿਆਸੀ ਲੜਾਈ ਲੜਦੇ ਨੇ, ਲੜੀ ਜਾਓ, ਕੋਈ ਹਟਾਉਂਦਾ? ਪਰ ਇਹ ਸਿੱਖੀ ਨੂੰ ਨਾ ਵਾੜੋ, ਧਰਮ ਨੂੰ ਨਾ ਵਾੜੋ ਲੜਾਈ, ਇਹ ਵੱਖਰੀ ਚੀਜ਼। ਇਹ ਸਾਰਾ ਸ੍ਰਿਸ਼ਟੀ ਇੱਕ ਹੈ ਇਹਦੇ ਵਾਸਤੇ। ਤੁਸੀਂ ਤਾਂ ਕੈਟਾਗਰੀ 'ਚ ਬੰਦ ਕਰ ਦੋਗੇ ਇਹਨੂੰ ਫਿਰ ਸਿੱਖੀ ਨੂੰ, ਵੀ ਅਸੀਂ ਸਿੱਖਾਂ ਦੂਏ ਹੈ ਨਹੀਂ, ਫਿਰ ਤਾਂ ਸਿੱਖੀ ਫੈਲਣੀ ਨਹੀਂ। ਜੇ ਸਿਆਸੀ ਸਿੱਖੀ ਪੈ ਜਾਏ, ਸਿੱਖੀ ਨਹੀਂ ਫੈਲ ਸਕਦੀ ਹੁਣ ਤਾਂ ਦਾਇਰੇ 'ਚ ਬੰਦ ਹੋ ਜੂਗੀ, ਦਾਇਰੇ 'ਚੋਂ ਬਾਹਰ ਕੱਢਣੀ ਹੈ ਬਸ, ਕੈਟਾਗਰੀ ਦੇ ਕਬਜ਼ੇ 'ਚੋਂ ਬਾਹਰ ਕੱਢਣੀ। ਸਿੱਖੀ ਅਲੱਗ ਚੀਜ਼ ਹੈ, ਸਿਆਸਤ ਤੁਹਾਡੀ ਅਲੱਗ ਚੀਜ਼ ਹੈ, ਸੰਸਾਰ ਦਾ ਰਾਜ ਅਲੱਗ ਚੀਜ਼ ਹੈ, ਮਾਇਆ ਦੀ ਲੜਾਈ ਅਲੱਗ ਚੀਜ਼ ਹੈ। ਸਿੱਖੀ ਦਾ ਇਹਦਾ ਕੀ ਮਤਲਬ? ਜਿਹੜਾ ਮਾਇਆ ਦੀ ਲੜਾਈ ਲੜੂ ਸਿੱਖ ਬਣ ਨਹੀਂ ਸਕਦਾ ਉਹ।
ਸਿੱਖੀ ਵਾਲੇ ਰਾਹ ਤੁਰ ਨਹੀਂ ਸਕਦਾ। ਲੜੋ ਤੁਸੀਂ ਆਪਣੀ ਲੜਦੇ ਰਹੋ।
ਅਸੰਖ ਨਿੰਦਕ ਸਿਰ ਕਰਹਿ ਭਾਰ।
ਅਸੰਖ ਨਿੰਦਕ ਸਿਰ ਕਰਹਿ ਭਾਰ। ਅਸੰਖ ਨਿੰਦਕ ਨੇ, ਨਿੰਦਕ ਲੱਗੇ ਰਹਿੰਦੇ ਸੀ। ਨੈਟਵਰਕ ਬਹੁਤ ਬੜਾ ਸੀ ਪੰਡਤ ਦਾ, ਹਰ ਪਿੰਡ ਦੇ ਵਿੱਚ। ਗੁਰੂ ਕੱਲਾ ਹੈ, ਕੱਲੇ ਕੱਲੇ ਸਿੱਖ ਨੂੰ ਮਸਾਂ ਉਹਨਾਂ ਨੇ ਸਿੱਖ ਬਣਾਇਆ ਕਿਸੇ ਕਿਸੇ ਪਿੰਡ ਚੋਂ। ਉਹ ਫੇਰ ਲੱਗੇ ਨੇ ਉਹਨੂੰ ਸਮਝਾਉਣ, ਹਰ ਵਕਤ ਲੱਗੇ ਰਹਿੰਦੇ ਸੀ, ਪਰ ਉਹ ਨਹੀਂ ਸੀ ਮੰਨਦੇ। ਪੰਡਤ ਉਹਨਾਂ ਕੋਲੋਂ ਲਾਚਾਰ ਹੋ ਜਾਂਦਾ ਸੀ ਜਿਹੜੇ ਸਮਝਦਾਰ ਸੀ, ਬੜੀ ਕੋਸ਼ਿਸ਼ ਕਰਦੇ ਤੇ ਆ ਜਿਹੜੇ ਰਾਧਾ ਸਵਾਮੀ ਨੇ ਕਿਤੇ ਉਹੀ ਬਣ ਗਏ ਰਾਧਾ ਸਵਾਮੀ। ਕੱਲੇ ਕੱਲੇ ਬੰਦੇ ਤੇ ਲੱਗੇ ਰਹੇ ਬੰਦਾ, ਤਾਂ ਤੋੜੇ ਨੇ ਇਹਨਾਂ ਨੇ। ਹੁਣ ਤੁਸੀਂ ਤੋੜ ਕੇ ਦਿਖਾਓ ਉਹਨਾਂ ਨੂੰ। ਆਪਣਾ ਨੈਟਵਰਕ ਬਣਾ ਲਿਆ ਉਹਨਾਂ ਨੇ। ਉਹ ਜਿਹੇ ਜਿਹੇ ਸਿੱਖ ਨੇ ਉਹ ਜਿਹੇ ਨੇ, ਸਾਨੂੰ ਤਾਂ ਕੋਈ ਨਹੀਂ ਫਰਕ, ਸਾਡੇ ਵਾਸਤੇ ਨਹੀਂ ਕੋਈ ਫਰਕ ਹੈ। ਫਰਕ ਤਾਂ ਇਹਨਾਂ ਨੂੰ ਹੈ ਜਿਹਨਾਂ ਨੂੰ ਵੋਟਾਂ ਚਾਹੀਦੀਆਂ ਨੇ। ਗੁਰਬਾਣੀ ਉਹ ਵੀ ਪੜ੍ਹਦੇ ਨੇ, ਇਹ ਵੀ ਪੜ੍ਹਦੇ ਨੇ, ਉਹ ਵੀ ਉਹੋ ਜਿਹੇ ਅਰਥ ਕਰਦੇ ਨੇ, ਇਹ ਵੀ ਕਰਦੇ ਨੇ। ਕਈ ਜਗ੍ਹਾ ਨਾ ਇਹਨਾਂ ਨਾਲੋਂ ਚੰਗੇ ਅਰਥ ਕਰਦੇ ਨੇ। ਕਮ ਸੇ ਕਮ ਸੰਪਰਦਾਇ ਤਾਂ ਨਹੀਂ ਹੈ ਉਹਨਾਂ 'ਚ। ਰਾਧਾ ਸਵਾਮੀ ਸੰਪਰਦਾਇਕ ਤਾਂ ਨਹੀਂ ਹਨ, ਇਹ ਸੰਪਰਦਾਇਕ ਨੇ। ਇਹ ਸਿੱਖਾਂ ਵਾਸਤੇ ਜਾਂ ਲੜਦੇ ਨੇ, ਸੰਪਰਦਾਇਕ ਹੋ ਜਾਂਦੇ ਨੇ। ਭੇਖ ਨੂੰ ਸਿੱਖ ਮੰਨ ਕੇ ਤਾਂ ਲੜਦੇ ਨੇ ਇਹ। ਉਹ ਕੁੜੀ ਨੂੰ ਸਿੱਖੀ ਚੋਂ ਖਾਰਜ ਕਰਤਾ ਨਾ, ਵੀ ਤੂੰ ਭਰਵੱਟੇ ਜਿਹੜੇ ਨੇ ਉਹ ਕੇਸਾਂ ਦੀ ਬੇਅਦਬੀ ਕੀਤੀ ਹੈ ਤੇ ਰੋਮਨ ਤਾਂ ਖਾਲਸੇ ਵਾਸਤੇ ਕਾਨੂੰਨ ਸੀ। ਗੁਰਦੁਆਰਾ ਇੱਕ ਤਾਂ ਸਿੱਖ ਹੈ ਤੁਹਾਡਾ, ਸਿੱਖ ਤਾਂ ਸਿੰਧੀ ਵੀ ਨੇ। ਤੁਸੀਂ ਕਹਿੰਦੇ ਹੋ ਕਿ ਸਿੰਧੀ ਸਿੱਖ ਨਹੀਂ, ਕਹਿ ਕੇ ਦਿਖਾਓ। ਸਿੰਧੀਆਂ ਨੂੰ ਗੁਰਬਾਣੀ ਦੇ ਪਹਿਲਾਂ ਦੀ ਪ੍ਰਮਾਣਤਾ ਸਿੱਖੀ ਦੀ। ਕਿਸੇ ਗੁਰੂ ਨੇ ਨਹੀਂ ਕਿਹਾ ਵੀ ਤੁਸੀਂ ਸਿੱਖ ਰੱਖੋ, ਕੇਸ ਰੱਖੋ। ਕਹਿ ਸਕਦੇ ਹੋ ਤੁਸੀਂ, ਪ੍ਰੇਮ ਨਾਲ ਕਹਿ ਸਕਦੇ ਹੋ, ਰੱਖ ਲਓ, ਪਰ ਪਹਿਲਾਂ ਵਿਚਾਰਧਾਰਾ ਤਾਂ ਬਦਲੋ ਅਗਲੇ ਦੀ। ਵਿਚਾਰਧਾਰਾ ਸਿੱਖੀ ਹੈ, ਵਿਚਾਰਧਾਰਾ ਬਦਲੋ। ਜਦ ਬਦਲ ਜੂਗੀ ਵਿਚਾਰਧਾਰਾ, ਫੇਰ ਬਾਅਦ ਦੀ ਗੱਲ ਹੈ ਸਰੀਰ ਵਾਲੀ। ਜਿਹੜਾ ਬਿਲਕੁਲ ਪੱਕ ਗਿਆ ਸੀ ਨਾ, ਜਿਹਨੇ ਸਿਰ ਦੇਣਾ ਮੰਨ ਲਿਆ ਸੀ, ਉਹਨੂੰ ਕਿਹਾ ਵੀ ਹੁਣ ਤੂੰ ਅੰਮ੍ਰਿਤ ਛਕ, ਹੁਣ ਤੂੰ ਪੌੜ ਲੈ ਲੈ, ਤੂੰ ਝੰਡਾ ਬਰਦਾਰ ਹੈ, ਸਿੱਖੀ ਦਾ ਰਕਸ਼ਕ ਹੈ, ਇਹਦਾ ਪ੍ਰਚਾਰ ਦਾ, ਤੈਨੂੰ ਸਿਰ ਦੇਣਾ ਪਊਗਾ। ਉਹ ਜਿਹੜੇ ਸਟੂਡੈਂਟ ਨੇ, ਸਟੂਡੈਂਟ ਰਹਿਣ, ਤਾਂ ਸਟੂਡੈਂਟ ਨੇ ਨਾ, ਤੁਸੀਂ ਉਹਨਾਂ ਨੂੰ ਕੁਝ ਵਿਚਾਰਧਾਰਾ ਦੱਸੋ, ਫਿਰ ਦੱਸ ਕੇ ਸਮਝਾਓ, ਕੋਈ ਗੱਲ ਗਾਹਾਂ ਸਮਝਾ ਕੇ ਕਹਿ ਦਿਓ, ਦੱਸਿਓ। ਉਹ ਤਾਂ ਤੁਹਾਨੂੰ ਨਹੀਂ ਪਤਾ, ਆਪ ਨਹੀਂ ਕਰ ਰਹੇ ਤਾਂ ਤੁਸੀਂ ਵਿਚਾਰਧਾਰਾ ਨਹੀਂ ਸਿੱਖੀ ਨੂੰ ਮੰਨਿਆ ਹੋਇਆ। ਹਰ ਮੱਤ ਇੱਕ ਵਿਚਾਰਧਾਰਾ ਹੁੰਦੀ ਹੈ, ਭੇਖ ਨਹੀਂ ਹੁੰਦੀ। ਦਸਮ ਪਾਤਸ਼ਾਹ ਜੀ ਨੇ ਭੇਖ ਦਿੱਤਾ, ਖੁਦ ਲਿਖਦੇ ਨੇ, ਕਹੂੰ ਨਾ ਭੇਖ ਬੀਜ ਹੂੰ, ਅਲੇਖ ਬੀਜ ਬੀਜ ਹੂੰ। ਮੈਂ ਨਾਮ ਦਾ ਬੀਜ ਬੀਜਿਆ ਸਾਰਿਆਂ ਦੇ ਅੰਦਰ, ਜਿਹੜਾ ਲੇਖੇ ਤੋਂ ਪਰੇ ਹੈ। ਮੈਂ ਭੇਖ ਨਾਲ ਨਹੀਂ ਭੱਜਣ ਵਾਲਾ। ਜੇ ਤੁਸੀਂ ਕਹੋ ਸਾਰੇ ਭੇਖ ਜਿਹੜਾ ਦੱਸਤਾ ਪਾ ਲਈਏ ਵੀ ਗੁਰੂ ਵਾਲੇ ਬਣ ਜਾਵਾਂਗੇ, ਤੇ ਕਹੂੰ ਨਾ ਭੇਖ ਬੀਜੂ ਕਹਿੰਦੇ ਨੇ। ਆਪਣੀ ਬਾਣੀ ਜਿਹਨੇ ਭੇਖ ਦਿੱਤਾ ਉਹ ਖੁਦ ਲਿਖਦਾ। ਜੇ ਭੇਖ ਦਿੱਤਾ ਉਹ ਲਿਖ ਵੀ ਗਿਆ, ਵਰਦੀ ਹੈ, ਭੇਖ ਭੂਖ ਨਹੀਂ ਹੈਗਾ ਇਹ। ਹਾਂਜੀ।
ਨਾਨਕ ਨੀਚ ਕਹੈ ਵਿਚਾਰ।
ਨਾਨਕ ਨੀਚ ਕਹੇ ਵਿਚਾਰ। ਇਹ ਜਿਹੜੇ ਉਦਾਸੀ ਸੀ, ਉਦਾਸੀਆਂ ਦਾ ਬਾਣਾ ਉਦਾਸੀਆਂ ਵਾਲਾ ਰਿਹਾ। ਉਹਨਾਂ ਨੂੰ ਕਿਹਾ ਨਹੀਂ ਅੰਮ੍ਰਿਤ ਛਕ ਲਓ, ਉਹਨਾਂ ਨੂੰ ਕਿਹਾ ਨਹੀਂ ਬਾਣਾ ਬਦਲ ਲਓ। ਪੌਂਟੇ ਸਾਹਿਬ ਨਾਲ ਸੀ ਨਾ, 500 ਉਦਾਸੀ ਰਸਤ ਬਰਾਬਰ ਮਿਲਦੀ ਸੀ ਉਹਨਾਂ ਨੂੰ ਗੁਰੂ ਘਰ ਦਾ। ਠੀਕ ਆ, ਨਹੀਂ ਲੜੇ ਭੱਜ ਗਏ, ਅਲੱਗ ਗੱਲ ਹੈ, ਪਰ ਉਹਨਾਂ ਨੂੰ ਇਹ ਤਾਂ ਨਹੀਂ ਕਿਹਾ ਵੀ ਸਿੱਖੀ ਦਾ ਪ੍ਰਚਾਰ ਨਾ ਕਰੋ ਜਾਂ ਸਿੱਖੀ ਤੁਸੀਂ ਨਾ ਪੜ੍ਹੋ। ਇੱਥੋਂ ਦੇਖ ਲਓ ਵੀ ਉਦਾਸੀ ਨਾਲ ਨੇ ਪੌਂਟੇ ਸਾਹਿਬ, ਉਹਨਾਂ ਨੂੰ ਕਿਵੇਂ ਬਰਦਾਸ਼ਤ ਸੀ ਉਦਾਸੀ? ਜੇ ਕੋਈ ਪੜ੍ਹਦਾ ਹੈ, ਸੁਣਦਾ ਹੈ, ਕੁਛ ਉਹਨੂੰ ਸਮਝ ਆਉਂਦੀ ਹੈ ਮਾੜੀ ਮੋਟੀ, ਕਮ ਸੇ ਕਮ ਉਹਦੀ ਮੱਤ ਤੋਂ ਖਿਲਾਫ ਹੈ, ਉਹਦੇ ਕਦੇ ਤਾਂ ਦਿਮਾਗ 'ਚ ਆਊਗਾ ਵੀ ਆਹ ਗੱਲ ਠੀਕ ਹੈ। ਜੇ ਕਬੀਰ ਨੇ ਉਹ ਗੱਲ ਸੁਣ ਲਈ ਮਗਰ ਵਾਲੀ, ਤਾਂ ਹੀ ਉਹ ਜਾਗਿਆ ਵੀ ਗੱਲ ਆ ਵੀ ਇੱਕ ਧਰਮ ਮਗਰ ਗਿਆ, ਉਹ ਤੇ ਖੋਜ ਕੀਤੀ, ਗੁਰਮਤਿ ਪ੍ਰਗਟ ਹੋ ਗਈ। ਤੁਸੀਂ ਬੰਦੇ ਕਰਦੇ ਹੋ ਵੀ ਇਹਨੂੰ ਪੜ੍ਹਨ ਨਹੀਂ ਦੇਣਾ ਸੀ, ਕਿੱਥੇ ਦੀ ਗੱਲ ਹੈ? ਆਪ ਪੜ੍ਹਨਾ ਨਹੀਂ, ਕਿਸੇ ਨੂੰ ਪੜ੍ਹਨ ਦੇਣਾ ਨਹੀਂ, ਆਪ ਸਮਝਣਾ ਨਹੀਂ, ਕਿਸੇ ਨੂੰ ਸਮਝਣ ਦੇਣਾ। ਉਹ ਕੈਟਾਗਰੀ ਤੇ ਚੱਲਦੀ ਹੋਈ ਹੈ ਫਿਰ ਉਹਨਾਂ ਦੀ ਉਹ ਕੈਟਾਗਰੀ ਚੱਲਦੀ ਹੈ।
ਨਾਨਕ ਨੀਚ ਕਹੈ ਵਿਚਾਰ।
ਇਹ ਸਾਰੇ ਨੀਚਾਂ ਦੀ ਵਿਚਾਰ ਕੀਤੀ ਹੈ ਉੱਤੇ। ਨੀਚ ਕੌਣ ਨੇ? ਨੀਚ ਕਹਿੰਦੇ ਕਿਹਨੂੰ ਨੇ? ਗੁਰਬਾਣੀ ਕਿਹਨੂੰ ਨੀਚ ਕਹਿੰਦੀ ਹੈ? ਨਾ ਖਸਮ ਵਿਸਾਰੇ ਤੇ ਕਮਜਾਤ ਨਾਨਕ ਨਾਵੈ ਬਾਝ ਸਨਾਤ। ਜਿਹਦੇ ਅੰਦਰ ਨਾਮ ਨਹੀਂ ਹੈ, ਜੋ ਸੱਚ ਨਾਲ ਨਹੀਂ ਜੁੜਿਆ ਹੋਇਆ, ਸਾਰੇ ਨੀਚ ਨੇ। ਹੁਣ ਆਪਣੇ ਆਪਣੇ ਅੰਦਰ ਝਾਤੀ ਮਾਰ ਲੈਣ ਜਿਹੜੇ ਜ਼ਿਆਦਾ ਰੌਲਾ ਪਾਉਂਦੇ ਨੇ ਵੀ ਨਾਮ ਕਿੰਨਿਆਂ ਦੇ ਕੋਲ, ਕਿੰਨੇ ਗੁਰੂ ਬਾਣੀ ਦੀ ਸਮਝ। ਉਹ ਤੁਸੀਂ ਤਾਂ ਆਪ ਨੀਚ ਹੋ, ਤਾਂ ਹੀ ਨੀਚ ਕੰਮ ਕਰਦੇ ਹੋ।
ਅੰਦਰ ਝਾਤੀ ਮਾਰ ਲਓ ਵੀ ਕਿਤੇ ਅਸੀਂ ਆਹ ਨੀਚਤਾ ਤਾਂ ਨਹੀਂ ਸਾਡੀ ਸਾਤੇ ਆ ਗਲਤ ਕੰਮ ਕਰਾ ਰਹੀ। ਇਹ ਪੰਕਤੀਆਂ ਤੁਹਾਨੂੰ ਮੌਕਾ ਦਿੰਦੀਆਂ ਨੇ ਵਿਚਾਰਨ ਦਾ ਵੀ ਆਹ ਗਲਤ ਦਿਸ਼ਾ ਵਿੱਚ ਨੂੰ ਜਿਹੜਾ ਅਸੀਂ ਜਾ ਰਹੇ ਹਾਂ, ਨੀਚਤਾ ਕਰਕੇ ਤਾਂ ਨਹੀਂ ਜਾ ਰਹੇ। ਸਾਡੇ ਅੰਦਰ ਨੀਚਤਾ ਹੈ। ਇਹ ਸ਼ਬਦ ਗੁਰੂ ਬਾਣੀ ਸਾਰੇ ਹੈ, ਸਾਰੀਆਂ ਪੌੜੀਆਂ ਚੜ੍ਹ ਕੇ ਆਏ ਹਾਂ ਅਸੀਂ ਇਸੇ ਸ਼ਬਦ ਗੁਰੂ ਨਾਲ। ਇਹ ਠੀਕ ਆ ਆਦਮੀ ਦੀ ਭਾਸ਼ਾ ਇਹੀ ਹੈ ਫੁਰਨਾ ਸਾਰਿਆਂ ਦੇ ਵਿੱਚ। ਬਾਕੀ ਪੌੜੀਆਂ ਕਿਹਦੇ ਨਾਲ ਚੜ੍ਹੇ ਹੋ? 84 ਲੱਖ ਆਖਰੀ ਪੌੜੀ ਤੇ ਖੜੇ ਹੋ। ਜੇ ਕੋਈ ਪਿੱਛੇ ਗਲਤੀ ਕਰੀ ਆ ਉਹਨੇ, ਉਹਨੂੰ ਪਤਾ ਹੀ ਨਹੀਂ ਸੀ ਨਾਲੇ ਜੇ ਗਲਤੀ ਕਰੀ। ਅੰਗਰੇਜ਼ਾਂ ਨੂੰ ਕਹਾ ਪਤਾ ਹੈ ਵੀ ਕੇਸ ਰੱਖਣੇ ਚਾਹੀਦੇ ਨਹੀਂ ਚਾਹੀਦੇ, ਬੱਚਿਆਂ ਨੂੰ ਪਤਾ ਹੁੰਦਾ। ਤੁਹਾਨੂੰ ਕੀ ਹੈ? ਅੰਗਰੇਜ਼ਾਂ 'ਚ ਜਿਹੜੇ ਸਿੱਖ ਬਣੇ ਨੇ, ਸਾਡੇ ਸਿੱਖਾਂ ਨਾਲੋਂ ਹਜ਼ਾਰ ਦਰਜੇ ਚੰਗੇ ਨੇ। ਉਹ ਜਿਹੜਾ ਦੂਜਾ ਬਣਦਾ ਹੁੰਦਾ ਜਾਂ ਤਾਂ ਬਣਦਾ ਨਹੀਂ ਹੁੰਦਾ, ਜੇ ਬਣਦਾ ਫਿਰ ਪੂਰਾ ਬਣਦਾ ਹੁੰਦਾ ਉਹ। ਅਸੀਂ ਤਾਂ ਪਹਿਲਾਂ ਹੀ ਸਿੱਖ ਜੰਮਦੇ, ਸਾਡਾ ਕੀ ਰੌਲਾ, ਅਸੀਂ ਕਿੱਥੋਂ ਬਣਨਾ ਸਿੱਖ? ਉਹਨਾਂ ਨੇ ਬਣਨਾ ਸੀ, ਬਣੇ ਬਣਾਏ।
ਵਾਰਿਆ ਨਾ ਜਾਵਾਂ ਇੱਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ।
ਵਾਰਿਆ ਨਾ ਜਾਵਾਂ ਇੱਕ ਵਾਰ, ਮੈਂ ਇੱਕ ਵਾਰ ਕੀ, ਮੈਂ ਤਾਂ ਵਾਰ-ਵਾਰ ਕੁਰਬਾਨ ਜਾਣਾ ਤੇਰੇ ਤੋਂ। ਜੋ ਤੁਧ ਭਾਵੈ ਸਾਈ ਭਲੀ ਕਾਰ, ਹੇ ਨਿਰੰਕਾਰ ਤੂੰ ਹਮੇਸ਼ਾ ਰਹਿਣ ਵਾਲਾ ਹੈ,
ਤੂੰ ਸਦਾ ਸਲਾਮਤ ਨਿਰੰਕਾਰ।
ਤੂੰ ਸਦਾ ਸਲਾਮਤ ਨਿਰੰਕਾਰ। ਨਿਰੰਕਾਰ ਨਾਉਨ ਹੈ, ਨਿਰੰਕਾਰ ਨਾਉਨ ਹੈ, ਨਿਰਾਕਾਰ ਐਡਜੈਕਟਿਵ ਹੈ, ਐਡਜੈਕਟਿਵ। ਨਿਰਾਕਾਰ ਵਾਲਾ ਜਿਹਦਾ ਆਕਾਰ ਨਹੀਂ ਹੁੰਦਾ, ਨਿਰੰਕਾਰ ਵਾਲਾ ਆਕਾਰ ਰਹਿਤ, ਆਕਾਰ ਰਹਿਤ ਨਾਉਨ ਹੈ। ਨਾਉ ਤੇਰਾ ਨਿਰੰਕਾਰ ਹੈ,
ਮੈਂ ਲਈਏ ਨਰਕ।
ਨਾਉ ਤੇਰਾ ਨਿਰੰਕਾਰ ਹੈ, ਨਾ ਲਈਏ ਨਰਕ ਨਾ ਜਾਈਏ। ਨਾਉ ਹੈ ਉਹਦਾ ਇਹ, ਵਾਹਿਗੁਰੂ ਨਹੀਂ ਉਹਦਾ ਨਾਉ, ਉਹਦਾ ਨਾਉ ਨਿਰੰਕਾਰ ਹੈ। ਸਾਬਤ ਨਹੀਂ ਹੁੰਦਾ ਗੁਰਬਾਣੀ ਚੋਂ ਵਾਹਿਗੁਰੂ ਦਾ ਨਾਮ। ਸਾਬਤ ਕਰੋ ਕਿੱਥੇ? ਗੁਰਬਾਣੀ ਚੋਂ ਕਿਤੇ ਨਹੀਂ ਸਾਬਤ ਹੁੰਦਾ ਉਹਦਾ ਨਾਮ ਵਾਹਿਗੁਰੂ ਹੈ। ਵਾਹਿਗੁਰੂ ਦਾ ਜਸ ਹੈ, ਜਸ ਤਾਂ ਹੈ, ਜਸ ਤਾਂ ਫਿਰ ਉਹਦਾ ਨਾਮ ਤਾਂ ਅਸੰਖ ਨੇ ਗਾਹਾਂ ਆ ਜਾਣ। ਗੁਣਵਾਚਕ ਨਾਮ ਤਾਂ ਉਹਦੇ ਅਸੰਖ ਨੇ। ਜਿਹੜੇ ਸਾਡੇ ਤੇ ਪਰਉਪਕਾਰ, ਇੱਕ ਤਾਂ ਪਰਉਪਕਾਰ ਵਾਲੇ ਨਾਮ ਨੇ, ਜਿਹੜੇ ਸਾਡੇ ਤੇ ਪਰਉਪਕਾਰ ਕਰਦਾ ਜੀਵਾਂ ਤੇ, ਉਹ ਨਾਮ ਨੇ।
ਇੱਕੋ ਨਿਰੰਕਾਰ, ਇਸ ਕਰਕੇ ਆਕਾਰ ਕੋਈ ਨਹੀਂ।
ਨਿਰਾਕਾਰ
ਅਸੀਂ ਵੀ ਸਾਰੇ ਨਿਰਾਕਾਰ ਹਾਂ। ਨਿਰਾਕਾਰ ਤਾਂ ਜੀਵ ਵੀ ਹੈ, ਪਰ ਨਿਰੰਕਾਰ ਨਹੀਂ ਹੈ। ਨਿਰਾਕਾਰ ਜੀਵ ਵੀ ਹੈ, ਪਰ ਨਿਰੰਕਾਰ ਨਹੀਂ ਹੈ। ਕਿਉਂ ਨਹੀਂ ਹੈ? ਮਾਇਆ ਚਾਹੇ ਲਿਪਤ ਅੱਧਾ। ਸੱਚਖੰਡ ਵਸੇ
ਨਿਰੰਕਾਰ।
ਨਿਰੰਕਾਰ।
ਨਿਰੰਕਾਰ, ਉੱਤੇ ਸੱਚਖੰਡ ਵਸੂ। ਇਹ ਮਾਇਆ ਚ ਵਸਦਾ ਹੈ। ਨਿਰਾਕਾਰ ਐਡਜੈਕਟਿਵ ਇਹਦੇ ਨਾਲ ਵੀ ਲੱਗ ਜੂਗਾ, ਜੀਵ ਨਾਲ ਵੀ ਲੱਗ ਜੂਗਾ। ਸ਼ਾਇਦ ਹੁਣ ਸਮਝ ਆਈ ਹੋ ਕੀ ਗੱਲ ਕੀ ਕਹਿਣੀ ਚਾਹੁੰਦਾ ਸੀ ਮੈਂ। ਜੇ ਅੱਧੀ ਰਹਿ ਜਾਂਦੀ ਸਮਝ, ਅੱਧੀ ਆਉਣੀ ਸੀ ਗੱਲ। ਨਿਰਾਕਾਰ ਜੀਵ ਵੀ ਹੈ, ਨਿਰੰਕਾਰ ਨਹੀਂ ਹੈ। ਇਹ ਜੰਮਣ ਮਰਨ ਚ ਹੈ, ਨਿਰੰਕਾਰ ਨਹੀਂ। ਨਿਰੰਕਾਰ ਕਦ ਹੋਊਗਾ? ਇੱਕ ਹੋਏ ਤਾਂ ਹੁਕਮ ਹੈ। ਜਦ ਇੱਕ ਹੋਏ ਤਾਂ ਹੁਕਮ ਹੈ, ਫਿਰ ਨਿਰੰਕਾਰ, ਫਿਰ ਨਾਮ ਚ ਸਮਾ ਜੂਗਾ। ਨਿਰਾਕਾਰ ਹੋਣਾ ਹੋਰ ਗੱਲ ਹੈ, ਨਿਰੰਕਾਰ ਹੋਣਾ ਹੋਰ ਗੱਲ ਹੈ।
ਅਸੰਖ ਨਾਵ ਅਸੰਖ ਥਾਵ।
ਹੁਣ ਇਹਦਾ ਨਾਮ ਜੀਵ ਹੈ, ਇਹਦਾ ਨਾਮ ਆਤਮਾ ਹੈ, ਪਰਾਤਮਾ, ਇਹਦੇ ਅਲੱਗ ਨਾਮ ਨਹੀਂ ਹੈ। ਨਿਰੰਕਾਰ ਇਹਦਾ ਨਾਮ ਨਹੀਂ ਹੈ ਹੁਣ, ਇਹਦੇ ਨਾਮ ਵੱਖਰੇ ਨੇ। ਜੀਵਾਤਮਾ ਹੈ, ਪਰਾਤਮਾ ਹੈ, ਬ੍ਰਹਮ ਕੇ ਹੈ, ਬ੍ਰਹਮਾ ਕੇ ਹੈ, ਪਾਰ ਬ੍ਰਹਮ ਕੇ ਹੈ, ਪੂਰਨ ਬ੍ਰਹਮ ਕੇ ਹੈ। ਜਾਂ ਪਾਰ ਬ੍ਰਹਮ ਬਣਨਾ ਫਿਰ ਨਿਰੰਕਾਰ। ਪੁਨੀਤ ਜਿਹੜੀ ਅਵਸਥਾ ਉਹ ਨਿਰੰਕਾਰ ਦੀ ਹੈ। ਪਵਿੱਤਰ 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 ਪੁਨੀਤ, ਪੁਨੀਤ ਅਵਸਥਾ ਨਿਰੰਕਾਰ ਦੀ। ਜਿਹਦੇ ਬਿਮਲ ਨੈਣ ਨੇ ਨਿਰੰਕਾਰ, ਮਧੁਰ ਵੈਣ ਨੇ ਨਿਰੰਕਾਰ, ਉਹ ਨਿਰੰਕਾਰ। ਲੰਬੜੇ ਵਾਲ ਨੇ ਨਿਰੰਕਾਰ। ਉਹ ਜਿਹਦਾ ਨਕਸ਼ਾ ਦੱਸਿਆ ਨਾ, ਉਹ ਨਿਰੰਕਾਰ।